ਕਰਿਓ। ਉਹ ਤਸਵੀਰ ਦਿਖਾਉਣ ਜਾ ਰਹੇ ਹਾਂ, ਉਹ ਤਸਵੀਰ ਲਾਈਵ ਸਾਂਝੀ ਕਰ ਰਹੇ ਹਾਂ, ਜਿੱਥੇ 3-4 ਮਹੀਨੇ ਪਹਿਲਾਂ ਜਦੋਂ ਦਰਿਆ ਸਤਲੁਜ ਦੇ ਵਿੱਚ ਪਾਣੀ ਆਇਆ ਸੀ ਤਾਂ ਆਹੀ ਥਾਂ ਸੀ ਜਿੱਥੇ ਦਰਿਆ ਨੇ ਬਹੁਤ ਵੱਡਾ ਖੋਰਾ ਜਾਣੀ ਕਿ ਢਾਹ ਲਾਈ ਸੀ। ਤਾਂ ਇੱਥੇ ਤਕਰੀਬਨ ਇਸ ਨੇੜੇ ਨੇੜੇ ਆ ਸਾਹਮਣੇ ਇੱਕ ਵੱਡਾ ਲੱਗ ਗਿਆ ਸੀਗਾ। ਤੁਸੀਂ ਇਹ ਤਸਵੀਰਾਂ ਦੇਖ ਸਕਦੇ ਹੋ। ਜੇਕਰ ਆਪਾਂ ਬਾਈ ਦੀ ਗੱਲ ਕਰੀਏ ਤਾਂ ਇਹ ਨੋਚ ਕਾਫੀ ਜ਼ਿਆਦਾ ਲੰਮੀ ਸੀ, ਇੱਥੋਂ 500 ਮੀਟਰ ਤਕਰੀਬਨ ਤਕਰੀਬਨ। ਤੇ ਫਿਰ ਉਸ ਤੋਂ ਬਾਅਦ ਜਦੋਂ ਪਾਣੀ ਆਇਆ, ਇੱਧਰ ਤਸਵੀਰ ਦੇਖੋ ਕਿ ਬਹੁਤ ਸਾਰੀਆਂ ਜ਼ਮੀਨਾਂ ਦਰਿਆ ਦੇ ਵਿੱਚ ਡਿੱਗ ਗਈਆਂ। ਔਰ ਇੱਥੇ ਹੁਣ ਤੁਸੀਂ ਇਹ ਕਿੰਨਾ ਡੂੰਘਾ ਟੋਇਆ, ਤਕਰੀਬਨ 50 ਫੁੱਟ ਇੱਥੇ ਪਾਣੀ ਸੀ। ਔਰ ਇੱਕ ਹੋਰ ਵੱਡੀ ਤਸਵੀਰ ਸਾਹਮਣੇ ਕਰ ਰਹੇ ਹਾਂ ਕਿ ਸਾਹਮਣੇ ਪੱਥਰ ਲੱਗੇ ਹੋਏ ਸੀ। ਇੱਧਰ ਦੀ ਤਸਵੀਰ ਦੇਖੋਗੇ ਤਾਂ ਇੱਥੇ ਬਹੁਤ ਸਾਰੇ ਪੱਥਰ ਲੱਗੇ ਹੋਏ ਸੀ ਤੇ ਉਹ ਦਰਿਆ ਦੇ ਵਿੱਚ ਸਾਰੇ ਪੱਥਰ ਡਿੱਗ ਪਏ। ਔਰ ਇੱਕ ਗੱਲ ਹੈ ਕਿ ਜਦੋਂ ਦਰਿਆ 'ਚ ਪਾਣੀ ਆਇਆ ਤਾਂ ਬਹੁਤ ਸਾਰੇ ਤੇ ਸਮਾਜ ਸੇਵਕ, ਹੋਰ ਅਲੱਗ-ਅਲੱਗ ਪਾਰਟੀਆਂ ਦੇ ਨੁਮਾਇੰਦੇ ਸਾਰੇ ਬੋਲਦੇ ਸੀ ਆ ਕੇ ਕਿ ਲੈ ਭਾਈ ਦਰਿਆ ਬੜਾ ਨੁਕਸਾਨ ਕਰ ਗਿਆ, ਬਹੁਤ ਜ਼ਿਆਦਾ ਨੁਕਸਾਨ ਹੈ, ਬਹੁਤ ਵੱਡਾ ਖਤਰਾ ਹੈ। ਪਰ ਉਸ ਤੋਂ ਬਾਅਦ ਕੋਈ ਨਹੀਂ ਬੋਲਿਆ। ਜਿਵੇਂ ਹੀ ਪਾਣੀ ਹਟਿਆ ਤਾਂ ਹੁਣ ਦੇਖੋ ਹਾਲਾਤ ਉਸੇ ਤਰ੍ਹਾਂ ਦਾ, ਨਾ ਤਾਂ ਇੱਥੇ ਕੋਈ ਪੱਥਰ ਲੱਗਿਆ, ਨਾ ਕੋਈ ਇੱਥੇ ਕਿਸੇ ਸਮਾਜ ਸੰਸਥਾ ਨੇ ਆ ਕੇ ਕਿਸੇ ਦੀ ਮਦਦ ਕੀਤੀ। ਹਾਂ, ਅੱਜ ਤੋਂ ਹੁਣ ਜਦੋਂ ਗਰਮੀਆਂ ਦੇ ਵਿੱਚ ਗੱਲ ਸਾਫ਼ ਹੁੰਦੀ ਹੈ ਕਿ ਪਾਣੀ ਦਰਿਆ ਦੇ ਵਿੱਚੋਂ ਆਉਂਦਾ, ਥੋੜ੍ਹਾ ਆਉਂਦਾ ਜਾਂ ਜ਼ਿਆਦਾ ਆਉਂਦਾ, ਉਸੇ ਤਰ੍ਹਾਂ ਦੇ ਹਾਲਾਤ ਫਿਰ ਬਣ ਜਾਣਗੇ, ਉਸ ਤਰ੍ਹਾਂ ਦੇ ਹਾਲਾਤ ਬਣ ਜਾਣਗੇ। ਇੱਧਰ ਦੀਆਂ ਜ਼ਮੀਨਾਂ ਨੂੰ ਫਿਰ ਵੱਡਾ ਨੁਕਸਾਨ, ਵੱਡਾ ਖਤਰਾ ਹੋ ਜਾਊਗਾ। ਪਰ ਹੁਣ ਕੋਈ ਬੋਲਣ ਲਈ ਤਿਆਰ ਨਹੀਂ, ਨਾ ਤਾਂ ਪ੍ਰਸ਼ਾਸਨ ਨੇ ਆਮ ਲੋਕਾਂ ਦੀ ਪਹਿਲਾਂ ਗੱਲ ਸੁਣੀ ਸੀ ਔਰ ਨਾ ਹੁਣ ਅੱਜ ਗੱਲ ਸੁਣ ਰਿਹਾ। 2027 ਦੇ ਵਿੱਚ ਇਲੈਕਸ਼ਨ ਹੈ, ਵੋਟਾਂ ਦਾ ਟਾਈਮ ਹੈ, ਤਾਂ ਸਰਕਾਰ ਨੂੰ ਚਾਹੀਦਾ ਸੀ ਜੇਕਰ ਲੋਕਾਂ ਦੀਆਂ ਸੁਰਖੀਆਂ ਬਟੋਰਨੀਆਂ, ਲੋਕਾਂ ਦੇ ਨਾਲ ਜੇਕਰ ਖੜਨੇ ਆ ਤਾਂ ਫਿਰ ਵੱਡਾ ਵੋਟ ਬੈਂਕ ਹੀ ਮੰਨ ਸਕਦੇ ਆ। ਹੁਣ ਤੁਹਾਡੇ ਘਰਾਂ ਦੇ ਵਿੱਚ ਲੀਡਰ ਆਉਣੇ ਸ਼ੁਰੂ ਹੋ ਜਾਣੇ ਆ, ਸਾਰੇ ਵੋਟਾਂ ਮੰਗਣ ਆਉਣਗੇ, ਪਰ ਇਸ ਮਸਲੇ ਦਾ ਹੱਲ ਕਿਸੇ ਨੇ ਨਹੀਂ ਕੀਤਾ। ਤਕਰੀਬਨ 8 ਕਿਲੋਮੀਟਰ ਏਰੀਏ ਦੇ ਵਿੱਚ 8 ਰੇਤੇ ਦੇ ਟੱਕ ਲੱਗੇ ਹੋਏ ਆ, ਆਪੋ ਆਪ ਲੋਕ ਰੇਤਾ ਭਰ ਰਹੇ ਆ, ਪੋਪਲੈਨਾਂ, ਮਸ਼ੀਨਾਂ, ਜਿੰਨਾ ਵੀ ਲਾਮ ਲਸ਼ਕਰ ਹੁੰਦਾ ਸਾਰਾ ਲੈ ਕੇ ਰੇਤਾ ਪੱਟਣ ਲੱਗੇ ਹੋਇਆ। ਔਰ ਸਰਕਾਰ ਨੂੰ ਵੱਡਾ ਚੂਨਾ ਵੀ ਲੱਗ ਰਿਹਾ ਕਹਿ ਸਕਦੇ ਹਾਂ, ਔਰ ਲੋਕਾਂ ਦੀਆਂ ਜੇਬਾਂ ਵੀ ਭਰੀਆਂ ਜਾ ਰਹੀਆਂ, ਪਰ ਇਸ ਵਿਸ਼ੇ 'ਤੇ ਕੋਈ ਵੀ ਬੋਲਣ ਲਈ ਤਿਆਰ ਨਹੀਂ। ਪਰ ਹੁਣ ਜਦੋਂ ਪਾਣੀ ਆਊਗਾ ਤਾਂ ਫਿਰ ਉਦੋਂ ਆਮ ਗਰੀਬ ਲੋਕ ਜਿਨ੍ਹਾਂ ਦੇ ਜ਼ਮੀਨਾਂ ਨੇ ਉਹ ਫਿਰ ਤੜਫਣਗੇ, ਫਿਰ ਉਹ ਕਹਿਣਗੇ ਕਿ ਭਾਈ ਸਰਕਾਰ ਸਾਡੀ ਸੁਣਦੀ ਨਹੀਂ। ਪਰ ਟਾਈਮ ਸਰਕਾਰ ਨੂੰ ਇੱਥੇ ਪੱਥਰ ਲਾਉਣੇ ਚਾਹੀਦੇ ਆ, ਲੋਕਾਂ ਦੀ ਮਦਦ ਕਰਨੀ ਚਾਹੀਦੀ ਹੈ, ਪਰ ਅਜਿਹਾ ਕੁਝ ਵੀ ਨਹੀਂ ਹੈ। ਹੁਣ ਆਹ ਸਾਹਮਣੇ ਇੱਥੇ ਤਸਵੀਰ ਦੇਖੋ, ਇੱਥੇ ਤਕਰੀਬਨ 5-5 ਫੁੱਟ ਪਾਣੀ ਸੀ ਔਰ ਸਾਰਾ ਕਿੰਨਾ ਝੋਨਾ ਸੀ ਉਹ ਪਾਣੀ ਦੀ ਭੇਟ ਚੜ੍ਹ ਗਿਆ ਔਰ ਕਿਸੇ ਨੂੰ 1 ਰੁਪਈਏ ਤੱਕ ਮੁਆਵਜ਼ਾ ਨਹੀਂ ਮਿਲਿਆ। ਇੱਥੋਂ ਦੇ ਕੁਛ ਇਨਸਾਫ ਪਸੰਦ ਜੋ ਲੋਕ ਸੀ, ਜਲੰਧਰ ਦੇ ਇੱਕ ਵੱਡੇ ਲੀਡਰ ਨਾਲ ਉਹਨਾਂ ਨੇ ਗੱਲਬਾਤ ਵੀ ਕੀਤੀ ਇਸ ਵਿਸ਼ੇ 'ਤੇ ਕਿ ਸਾਨੂੰ ਮੁਆਵਜ਼ਾ ਮਿਲਣਾ ਚਾਹੀਦਾ, ਪਰ ਅਜੇ ਤੱਕ ਕੋਈ ਵੀ ਸੁਣਵਾਈ ਨਹੀਂ ਹੋਈ। ਤੇ ਲਾਈਵ ਦਾ ਮੇਰਾ ਮਕਸਦ ਇਹ ਸੀ, ਵੱਡੀ ਅਪਡੇਟ ਮੈਂ ਤਾਂ ਕਹਿ ਰਿਹਾ ਕਿ ਹਾਂ, ਜਦੋਂ ਵਿਪਤਾ ਪੈਂਦੀ ਹੈ ਫਿਰ ਨਾ ਤਾਂ ਕੋਈ ਟਿੱਪਰਾਂ ਵਾਲਾ ਪਹੁੰਚਦਾ, ਨਾ ਟਰਾਲੀਆਂ ਵਾਲਾ ਪਹੁੰਚਦਾ, ਤੇ ਖਮਿਆਜਾ ਫਿਰ ਆਮ ਲੋਕ ਭੁਗਤਦੇ ਆ। ਤਾਂ ਸਾਹਮਣੇ ਦੇਖੋ ਹੁਣ ਕਿੰਨੀ ਰੇਤ ਪਈ ਹੈ, ਆਉਣ ਵਾਲੇ ਸਮੇਂ ਦੇ ਵਿੱਚ ਇਸ ਦਾ ਵੀ ਟੈਂਡਰ ਪਾਸ ਹੋ ਜਾਣਾ, ਇੱਥੋਂ ਵੀ ਰੇਤਾ ਲੋਕ ਚੱਕਣਗੇ, ਟਿੱਪਰਾਂ ਵਾਲੇ, ਟਰਾਲੀਆਂ ਵਾਲੇ ਪੂਰੇ ਪੰਜਾਬ ਦੇ ਵਿੱਚੋਂ ਰੇਤਾ ਭਰ ਕੇ ਲੈ ਕੇ ਜਾਣਗੇ। ਪਰ ਆਮ ਗਰੀਬ ਲੋਕਾਂ ਦੀ ਕਿਸੇ ਨੇ ਵੀ ਗੱਲ ਨਹੀਂ ਕਰਨੀ, ਕਿਸੇ ਨੇ ਵੀ ਬਾਂਹ ਨਹੀਂ ਫੜਨੀ। ਤਾਂ ਇਹ ਪਪੂਲਰ ਤੁਸੀਂ ਦੇਖ ਸਕਦੇ ਹੋ, ਇੱਥੇ ਤਕਰੀਬਨ 3 ਕਿੱਲੇ ਪਪੂਲਰ ਦਰਿਆ ਦੀ ਭੇਟ ਚੜ੍ਹ ਗਏ ਸੀਗੇ। ਤਾਂ ਤਕਰੀਬਨ 250 ਤੋਂ 300 ਏਕੜ ਜ਼ਮੀਨ ਦਰਿਆ ਦੇ ਵਿੱਚ ਡਿੱਗੀ। ਔਰ ਹੁਣ ਇੱਥੇ ਵੱਡਾ ਨੁਕਸਾਨ ਕੀ ਹੋਊਗਾ ਆਉਣ ਵਾਲੇ ਸਮੇਂ 'ਚ? ਜੇਕਰ ਪਾਣੀ ਆਉਂਦਾ ਤਾਂ ਫਿਰ ਇੱਥੋਂ ਬੰਨ ਸਿਰਫ 100 ਮੀਟਰ ਤੇ ਅੱਗੇ ਹੈ, ਸਿਰਫ ਮਹਿਜ਼ 100 ਮੀਟਰ ਤੇ ਅੱਗੇ। ਆਹ ਤੁਸੀਂ ਦੇਖ ਸਕਦੇ ਹੋ ਸਾਹਮਣੇ ਬੰਨ 100 ਮੀਟਰ ਤੇ। ਹੁਣ ਜੇਕਰ ਇਹ ਬੰਨ ਇਹ ਨੋਚਾਂ ਨੂੰ ਨਾ ਬੰਨਿਆ ਗਿਆ, ਜੇਕਰ ਇਹ ਮਜ਼ਬੂਤੀ ਨਾ ਕੀਤੀ ਗਈ, ਤਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਇਸ ਦਾ ਖਮਿਆਜਾ ਭੁਗਤਣਗੇ, ਨਾ ਕਿ ਲੀਡਰ। ਤਾਂ ਅੱਜ ਲੀਡਰਾਂ ਨੂੰ ਚਾਹੀਦਾ, ਸਾਡੀ ਸਰਕਾਰ ਨੂੰ ਚਾਹੀਦਾ ਕਿ ਇਸ ਵਿਸ਼ੇ 'ਤੇ ਬੋਲਣਾ ਚਾਹੀਦਾ ਔਰ ਇਹ ਕੰਮ ਕਰਨੇ ਚਾਹੀਦੇ ਆ। ਉਹ ਸਰਕਾਰ ਜੋ ਕਹਿੰਦੀ ਸੀ ਸਾਡਾ ਕੰਮ ਬੋਲਦੇ ਆ, ਤਾਂ ਕੰਮ ਕੀ ਬੋਲਦੇ ਆ ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਖਮਿਆਜਾ ਤਾਂ ਫਿਰ ਆਮ ਲੋਕ ਹੀ ਭੁਗਤਦੇ ਆ ਜਿਨ੍ਹਾਂ ਦੇ ਇੱਥੇ ਜ਼ਮੀਨਾਂ ਨੇ। ਤਾਂ ਹਾਲਾਤ ਬੜੇ ਮਾੜੇ ਹੋਏ ਸੀ। ਤਾਂ ਆਹ ਤੁਸੀਂ ਖੱਡਿਆਂ ਤੋਂ ਅੰਦਾਜ਼ਾ ਲਗਾ ਸਕਦੇ ਹੋ, ਆਹ ਜੋ ਖੱਡੇ ਨੇ ਇੱਥੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਇੱਥੇ ਕਿੰਨਾ ਕਿੰਨਾ ਪਾਣੀ ਹੋਊਗਾ। ਪਰ ਹੁਣ ਇੱਥੇ ਕੋਈ ਵੀ ਨਹੀਂ ਆਉਂਦਾ ਔਰ ਨਾ ਕੋਈ ਲੀਡਰ, ਨਾ ਪ੍ਰਸ਼ਾਸਨ। ਹੁਣ ਤਾਂ ਪਾਣੀ ਵੀ ਨਹੀਂ ਹੈ, ਹੁਣ ਤਾਂ ਪੱਥਰ ਵੀ ਲੱਗ ਸਕਦੇ ਆ, ਪਰ ਸਾਡੀ ਸਰਕਾਰ ਨੇ ਅਜਿਹਾ ਨਹੀਂ ਕਰਨਾ, ਕਿਉਂਕਿ ਜਦੋਂ ਫਿਰ ਪਾਣੀ ਆਉਂਦਾ ਫਿਰ ਸਾਰਿਆਂ ਨੂੰ ਆਪੋ ਆਪਣੇ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ। ਠੀਕ ਠਾਕ ਵੀਰ ਜੀ, ਜੱਸ ਪਵਾਰ ਨੇ ਕਮੈਂਟ ਕੀਤਾ, ਕੀ ਹਾਲ ਹੈ? ਠੀਕ ਹੈ ਵੀਰ ਜੀ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਅਸੀਂ ਜੋ ਕਰ ਰਹੇ ਹਾਂ, ਬੇਹੱਦ ਚਿੰਤਾ ਕਰਨ ਵਾਲੀਆਂ ਤਸਵੀਰਾਂ ਨੇ। ਔਰ ਜਦੋਂ ਫਿਰ ਪਾਣੀ ਆ ਜਾਂਦਾ ਦਰਿਆ ਦੇ ਵਿੱਚ, ਤਾਂ ਫਿਰ ਉਦੋਂ ਇੱਕ ਹੋਰ ਵੀ ਵੱਡੀ ਪਰੇਸ਼ਾਨੀ, ਵੱਡੀ ਬਿਪਤਾ ਪੈ ਜਾਂਦੀ ਹੈ। ਤਾਂ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਸਰਕਾਰ ਤੱਕ ਜ਼ਰੂਰ ਪਹੁੰਚਾ ਦਿਓ, ਸ਼ਾਇਦ ਸਰਕਾਰ ਦੇ ਕੰਨਾਂ 'ਤੇ ਕੋਈ ਮਾੜੀ ਮੋਟੀ ਜੂੰ ਸਰਕੇ ਔਰ ਆਮ ਲੋਕਾਂ ਨੂੰ ਕੋਈ ਇਨਸਾਫ ਮਿਲੇ। ਪਰ ਇਨਸਾਫ ਦੀ ਉੱਥੇ ਕਿਹੜੀ 4 ਤੋਂ 5 ਮਹੀਨੇ ਹੋ ਗਏ, ਅਜੇ ਤੱਕ ਗੱਲ ਨਹੀਂ ਹੋਈ। ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਕਿਸੇ ਨਾਲ ਖੜੇਗਾ? ਮੈਨੂੰ ਤਾਂ ਨਹੀਂ ਲੱਗਦਾ। ਤੁਸੀਂ ਕਮੈਂਟਾਂ ਦੇ ਜ਼ਰੀਏ ਜ਼ਰੂਰ ਦੱਸਿਓ। ਹੁਣ ਇੱਥੇ ਸਾਹਮਣੇ ਪੱਥਰ ਦੀਆਂ ਨੋਚਾਂ ਲੱਗੀਆਂ ਹੋਈਆਂ ਸੀ, ਪੱਥਰ ਲੱਗਿਆ ਹੋਇਆ ਸੀਗਾ, ਤੇ ਹੁਣ ਉਹ ਸਾਰੇ ਪੱਥਰ ਦਰਿਆ ਦੇ ਵਿੱਚ ਡਿੱਗ ਗਏ। ਹੁਣ ਇੱਥੇ ਸਵਾਲ ਉਹ ਪੱਥਰਾਂ ਤੇ ਵੀ ਉੱਠੇ ਆ, ਕਿਉਂਕਿ ਇੱਕ ਸਾਲ ਦੇ ਵਿੱਚ ਪੱਥਰਾਂ ਦਾ ਦਰਿਆ 'ਚ ਡਿੱਗ ਜਾਣਾ, ਟੈਕਨੀਕਲ ਕੰਮ ਜਿੱਥੇ ਇੰਜੀਨੀਅਰ ਲੱਗੇ ਹੁੰਦੇ ਆ, ਪਰ ਇੱਥੇ ਜਿਹੜੇ ਲੋਕ ਲਾਏ ਗਏ ਜਾਂ ਤਾਂ ਫਿਰ ਉਹਨਾਂ ਨੇ ਸਹੀ ਲਾਏ ਨਹੀਂ, ਪਰ ਕਿਤੇ ਨਾ ਕਿਤੇ ਫਿਰ ਜਾਂ ਫਿਰ ਸਰਕਾਰ ਦੀ ਨੀਅਤ ਦੇ ਵਿੱਚ ਖੋਟ ਸੀ, ਜਿਸ ਦੇ ਕਰਕੇ ਪੱਥਰ ਡਿੱਗੇ। ਔਰ ਪੱਥਰ ਤੋਂ ਬਾਅਦ ਨੁਕਸਾਨ ਕੀ ਹੋਇਆ? ਇੱਥੇ ਲੋਕਾਂ ਦੀਆਂ ਜ਼ਮੀਨਾਂ ਦਰਿਆ ਦੇ ਵਿੱਚ ਡਿੱਗੀਆਂ। ਔਰ ਆਹ ਤੁਸੀਂ ਹਾਲਾਤ ਦੇਖ ਸਕਦੇ ਹੋ ਕਿ ਲੋਕ ਇਸ ਤਰ੍ਹਾਂ ਹੁਣ ਪਾਣੀ ਇੱਥੇ ਲਾਉਂਦੇ ਆ। ਇਹ ਦਰਿਆ ਦੇ ਵਿੱਚ ਪੈਪ ਪਈ ਹੋਈ ਹੈ, ਹੁਣ ਪਾਣੀ ਬਿਲਕੁਲ ਨਹੀਂ ਹੈ। ਤਾਂ ਹੁਣ ਇਸ ਟਾਈਮ ਲੋਕਾਂ ਦੀ ਬਾਂਹ ਫੜਨ ਦਾ ਵੇਲਾ ਹੈ, ਪਰ ਅਜੇ ਤੱਕ ਸਰਕਾਰ ਦੇ ਵੱਲੋਂ ਕੁਛ ਨਹੀਂ ਕੀਤਾ ਗਿਆ। ਸਿਰਫ ਤਾਂ ਸਿਰਫ ਰੇਤਾ ਜ਼ਰੂਰ ਚੱਕਿਆ ਜਾ ਰਿਹਾ 8 ਕਿਲੋਮੀਟਰ ਏਰੀਏ ਦੇ ਵਿੱਚ ਤਕਰੀਬਨ।
8 ਰੇਤੇ ਦੇ ਟੱਕ ਲੱਗ ਚੁੱਕੇ ਨੇ। 8 ਕਿਲੋਮੀਟਰ ਏਰੀਏ ਦੇ ਵਿੱਚ 8 ਰੇਤੇ ਦੇ ਟੱਕ ਲੱਗ ਚੁੱਕੇ ਆ। ਆਮ ਗਰੀਬ ਮਜ਼ਦੂਰਾਂ ਦੀ ਕੋਈ ਗੱਲ ਨਹੀਂ ਕਰਦਾ। ਦੂਜੇ ਪਾਸੇ ਜੇਕਰ ਕੋਈ ਪੱਤਰਕਾਰ ਸਵਾਲ ਕਰਦਾ ਸਰਕਾਰ ਨੂੰ ਤਾਂ ਫਿਰ ਪਰਚੇ ਦਰਜ ਹੁੰਦੇ ਆ। ਪੰਜਾਬੀ ਲੋਕ ਚੈਨਲ ਮਨਿੰਦਰਜੀਤ ਸਿੰਘ ਸਿੱਧੂ, ਮਿੰਟੂ ਗੁਰਸਰੀਆ, ਮਾਨਿਕ ਗੋਇਲ ਔਰ 10 ਹੋਰ ਲੋਕਾਂ ਤੇ ਸਰਕਾਰ ਨੇ ਪਰਚਾ ਦਰਜ ਕਰਤਾ, ਕਿਉਂਕਿ ਉਹ ਸਵਾਲ ਸਰਕਾਰ ਨੂੰ ਕਰਦੇ ਸੀ। ਉਹਨਾਂ ਨੇ ਪੁੱਛਿਆ ਸੀ ਕਿ ਵੀ ਮਾਨ ਸਾਹਿਬ, ਜਦੋਂ ਤੁਸੀਂ ਵਿਦੇਸ਼ੀ ਦੌਰੇ ਤੇ ਸੀ ਤੇ ਜਹਾਜ਼ ਹੈਲੀਕਾਪਟਰ ਤੁਹਾਡਾ ਕਿੱਥੇ ਉਡਾਣਾ ਭਰਦਾ ਰਿਹਾ? ਇਸ ਗੱਲ ਤੇ ਉਹਨਾਂ ਤੇ ਪਰਚੇ ਦਰਜ ਕੀਤੇ, ਲੋਕਾਂ ਵੱਲੋਂ ਪੁਤਲੇ ਵੀ ਫੂਕੇ ਜਾ ਰਹੇ ਆ। ਇਹ ਵੀਡੀਓ ਕਰਨ ਦਾ ਇੱਕ ਮਕਸਦ ਹੈ, ਮਕਸਦ ਤੁਸੀਂ ਸਾਰਾ ਸਮਝ ਚੁੱਕੇ ਹੋ। ਸਿਰਫ ਤੇ ਸਿਰਫ ਰੇਤੇ ਵੱਲ ਫੋਕਸ ਜ਼ਰੂਰ ਕੀਤਾ ਜਾ ਰਿਹਾ, ਪਰ ਆਮ ਲੋਕਾਂ ਦੀ ਕੋਈ ਵੀ ਬਾਂਹ ਇੱਥੇ ਨਹੀਂ ਫੜ ਕੇ ਰਾਜੀ। ਹਾਂ, ਜਦੋਂ ਪਾਣੀ ਦਰਿਆ 'ਚ ਆਉਂਦਾ ਤਾਂ ਉਦੋਂ ਤਾਂ ਤੁਸੀਂ ਸਾਰਿਆਂ ਨੇ ਦੇਖਿਆ, ਇਸੇ ਚੈਨਲ ਤੇ ਤੁਸੀਂ ਲਗਾਤਾਰ ਅਪਡੇਟ ਦੇਖਦੇ ਰਹੇ ਹੋ, ਲਗਾਤਾਰ ਲਾਈਵ ਹੋ ਕੇ ਅਸੀਂ ਤੁਹਾਨੂੰ ਤਸਵੀਰਾਂ ਦਿਖਾਉਂਦੇ ਰਹੇ ਹਾਂ ਕਿ ਹਾਲਾਤ ਕੀ ਨੇ। ਇਕੱਲੇ ਇੱਥੋਂ ਦੇ ਹਾਲਾਤ ਨਹੀਂ ਨੇ, ਇੱਥੋਂ ਫਿਰ ਆਪਾਂ ਅੱਗੇ ਚੱਲ ਜਾਈਏ, ਅੱਗੇ ਲੋਹੀਆਂ ਦੇ ਏਰੀਏ ਚੱਲ ਜਾਈਏ, ਹਾਲਾਤ ਉੱਧਰ ਇੱਦੋਂ ਵੀ ਜ਼ਿਆਦਾ ਮਾੜੇ ਆ। ਜਦੋਂ ਇੱਥੇ ਪਾਣੀ 1 ਫੁੱਟ ਆਉਂਦਾ ਤਾਂ ਉੱਧਰ ਫਿਰ ਉਹ 3 ਫੁੱਟ ਪਾਣੀ ਹੋ ਜਾਂਦਾ। ਤੇ ਇਹੀ ਕਾਰਨ ਰਿਹਾ ਕਦੋਂ ਦਰਿਆ ਦੇ ਵਿੱਚ ਪਾਣੀ ਇੱਥੇ 1 ਫੁੱਟ ਵੱਧਦਾ ਸੀ ਤਾਂ ਉੱਧਰ 3 ਫੁੱਟ ਵੱਧਦਾ ਸੀਗਾ। ਸਾਰਿਆਂ ਦੇ ਜ਼ਮੀਨਾਂ ਉੱਧਰ ਵੀ ਦਰਿਆ ਦੇ ਵਿੱਚ ਰੁੜੀਆਂ, ਕਈ ਥਾਵਾਂ ਤੇ ਨੋਚਾਂ ਦਰਿਆ ਦੇ ਵਿੱਚ ਰੁੜ ਗਈਆਂ, ਕਈ ਥਾਵਾਂ ਤੇ ਜ਼ਮੀਨਾਂ ਡਿੱਗ ਗਈਆਂ, ਪਰ ਪ੍ਰਸ਼ਾਸਨ ਦੇ ਵੱਲੋਂ ਅਜੇ ਤੱਕ ਵੀ ਕੋਈ ਕਾਰਵਾਈ, ਕਿਤੇ ਪੱਥਰ ਦਾ ਇੱਕ ਜਾਲ ਤੱਕ ਨਹੀਂ ਬੰਨਿਆ ਗਿਆ, ਮਿੱਟੀ ਦੀ ਮੁੱਠ ਤੱਕ ਨਹੀਂ ਪਾਈ ਗਈ। ਹਾਲਾਤ ਇਹ ਤਸਵੀਰਾਂ ਬਹੁਤ ਕੁਝ ਬਿਆਨ ਕਰਦੀਆਂ ਨੇ, ਪਰ ਸਾਡੀ ਸਰਕਾਰ ਕਦੋਂ ਜਾਗੇਗੀ? ਸਿਰਫ ਵੋਟਾਂ ਦੇ ਵਿੱਚ ਵੋਟਾਂ ਮੰਗਣ ਤੱਕ ਸੀਮਿਤ ਹੁੰਦਾ ਸਰਕਾਰ 'ਚ ਕੋਈ ਵੀ ਹੋਵੇ। ਲੋਕਾਂ ਨੇ ਕਿਹਾ ਸੀ ਕਿ ਅਸੀਂ ਬਦਲਾਵ ਲੈ ਕੇ ਆਏ ਹਾਂ, ਕਿਉਂਕਿ ਲੋਕ ਪਹਿਲਾਂ ਵਾਲੀ ਸਰਕਾਰਾਂ ਤੋਂ ਦੁਖੀ ਸੀ। ਇੱਕ ਨਵੀਂ ਸਰਕਾਰ ਚੁਣ ਕੇ ਸੱਤਾ ਦੇ ਵਿੱਚ ਆਈ ਔਰ ਇਸ ਸਰਕਾਰ ਨੂੰ ਬਣਦਾ, ਪੰਜਾਬ ਸਰਕਾਰ ਨੂੰ ਬਣਦਾ ਕਿ ਸਿਰਫ ਰੇਤੇ ਦਾ ਖਹਿੜਾ ਛੱਡੋ, ਕੋਈ ਜ਼ਮੀਨੀ ਹਕੀਕਤ ਤੇ ਇਹ ਵੀ ਕੰਮ ਕਰ ਲਓ, ਪਰ ਅਜਿਹਾ ਕੁਝ ਵੀ ਨਹੀਂ ਹੋਇਆ। ਹਾਂ, ਵੀਡੀਓ ਨੂੰ ਚਲਦੇ ਚਲਦੇ ਸ਼ੇਅਰ ਜ਼ਰੂਰ ਕਰੀ ਜਾਇਓ ਤਾਂ ਜੋ ਪ੍ਰਸ਼ਾਸਨ ਮਾਨ ਸਾਹਿਬ ਤੱਕ ਇਹ ਵੀਡੀਓ ਪਹੁੰਚ ਸਕੇ ਔਰ ਉਹਨਾਂ ਨੂੰ ਪਤਾ ਲੱਗ ਜਾਏ ਕਿ ਜ਼ਮੀਨੀ ਹਕੀਕਤ ਕੀ ਹੈ, ਲੋਕਾਂ ਦੇ ਹਾਲਾਤ ਕੀ ਨੇ, ਲੋਕਾਂ ਦੇ ਜ਼ਮੀਨਾਂ ਡਿੱਗੀਆਂ। ਇੱਥੇ ਜ਼ਮੀਨਾਂ ਦੇ ਰੇਟ ਦੀ ਗੱਲ ਕਰੀਏ ਦਰਿਆ ਦੇ ਅੰਦਰ, ਫਿਰ ਇੱਕ ਸਵਾਲ ਪੈਦਾ ਹੋਰ ਹੋ ਜਾਂਦਾ ਤੇ ਇੱਥੇ ਗਿਰਦੌਰੀਆਂ ਜ਼ਮੀਨਾਂ ਦੀਆਂ ਰਜਿਸਟਰੀਆਂ ਬਹੁਤ ਘੱਟ ਹੈ, ਤਾਂ ਸਰਕਾਰ ਕਹਿੰਦੇ ਨਹੀਂ ਭਾਈ ਤੁਸੀਂ ਕਬਜ਼ੇ ਕੀਤੇ ਹੋਏ ਆ, ਪਰ ਨਹੀਂ, ਜਿਨ੍ਹਾਂ ਦੇ 20 20 25 25 50 50 ਸਾਲ ਹੋ ਗਏ ਕਬਜ਼ੇ ਉਹਨਾਂ ਦੇ ਆ, ਤਾਂ ਉਹਨਾਂ ਨੂੰ ਮਾਲਕੀ ਹੱਕ ਵੀ ਦਿੱਤੇ ਜਾਣੇ ਚਾਹੀਦੇ ਆ। ਤੇ ਸਾਡੀਆਂ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਨਾਲ ਜਦੋਂ ਗੱਲਬਾਤ ਹੋਈ ਤਾਂ ਉਹਨਾਂ ਦਾ ਕਹਿਣਾ ਸੀ ਕਿ ਇਹ ਜ਼ਮੀਨਾਂ ਲੋਕਾਂ ਨੇ ਆਬਾਦ ਕੀਤੀਆਂ, ਇੱਥੇ ਬੂਟੇ ਝਾੜੀਆਂ ਬਹੁਤ ਕੁਝ ਸੀ, ਬੜੀ ਮਿਹਨਤ ਮੁਸ਼ੱਕਤ ਕਰਕੇ ਇੱਥੇ ਮਿਹਨਤ ਮੁਸ਼ੱਕਤ ਕਰਕੇ ਲੋਕਾਂ ਨੇ ਜ਼ਮੀਨਾਂ ਆਬਾਦ ਕੀਤੀਆਂ, ਪਰ ਸਰਕਾਰ ਕਹਿੰਦੇ ਨਹੀਂ ਭਾਈ ਤੁਸੀਂ ਕਬਜ਼ਾ ਕੀਤਾ ਹੋਇਆ। ਪਰ ਉਹ ਗੱਲ ਗਲਤ ਹੈ। ਜੇਕਰ ਕਿਸੇ ਦੀ ਇੱਥੇ ਗਿਰਦੌਰੀ ਹੈ, ਕਿਸੇ ਦੀ ਜ਼ਮੀਨ 'ਤੇ ਕੋਈ ਕਬਜ਼ਾ ਹੈ, ਉਹਦਾ ਸਹੀ ਹੈ, 50 60 60 ਸਾਲ ਹੋ ਗਿਆ, ਤਾਂ ਉਹਨਾਂ ਨੂੰ ਮਾਲਕਾਨਾ ਹੱਕ ਦਿੱਤੇ ਜਾਣੇ ਚਾਹੀਦੇ ਹੈ। ਇੱਦਾਂ ਨਹੀਂ ਕਹਿਣਾ ਚਾਹੀਦਾ ਕਿ ਨਹੀਂ ਭਾਈ ਇਹ ਤਾਂ ਕਿਸੇ ਪੰਚਾਇਤੀ ਜ਼ਮੀਨ ਹੋ ਗਈ, ਨਹੀਂ ਕਿਹਨਾਂ ਦਾ ਕਬਜ਼ਾ, ਜ਼ਮੀਨ ਉਹਨਾਂ ਦੀ ਹੈ। ਤੇ ਵੱਖ-ਵੱਖ ਜਥੇਬੰਦੀਆਂ ਇਸ ਵਿਸ਼ੇ 'ਤੇ ਕਈ ਵਾਰ ਨਾਅਰੇ ਵੀ ਲਾ ਚੁੱਕੀਆਂ। ਤਾਂ ਜਗਤ ਸਿੰਘ ਨੇ ਕਮੈਂਟ ਕੀਤਾ, ਬਾਈ ਸਰਕਾਰ ਨੂੰ ਕੋਈ ਫਰਕ ਨਹੀਂ ਪੈਂਦਾ, ਪੈਣਾ ਸਿਰਫ ਟਰੱਕ ਚੱਲ ਰਹੇ ਨੇ। ਹਾਂ, ਮੈਂ ਬਿਲਕੁਲ ਗੱਲ ਪਹਿਲਾਂ ਕੀਤੀ ਹੈ ਕਿ 8 ਕਿਲੋਮੀਟਰ ਏਰੀਏ ਦੇ ਵਿੱਚ ਤਕਰੀਬਨ 8 ਤਾਂ ਰੇਤੇ ਦਾ ਟਰੱਕ ਲੱਗ ਚੁੱਕਿਆ। ਹਾਂ, ਇੱਕ ਮਾਨ ਸਾਹਿਬ ਨੇ ਸਕੀਮ ਚਲਾਈ, ਜਿਸ ਦਾ ਖੇਤ ਉਸ ਦੀ ਰੇਤ। ਉਸ ਦੀ ਸਕੀਮ ਦਾ ਖੇਤ ਮਾਲਕ ਨੂੰ ਤਾਂ ਬਹੁਤ ਘੱਟ ਲਾਹਾ ਮਿਲਿਆ, ਪਰ ਮਾਈਨਿੰਗ ਕਰਨ ਵਾਲਿਆਂ ਨੂੰ ਲਾਹਾ ਪੂਰਾ ਜ਼ੋਰਾਂ 'ਤੇ ਮਿਲਿਆ। ਬੜੀ ਧੜੱਲੇ ਦੇ ਨਾਲ ਉਹਨਾਂ ਨੇ ਮਾਈਨਿੰਗ ਕੀਤੀ, ਸਰਕਾਰ ਨੂੰ ਵੱਡਾ ਚੂਨਾ ਲੱਗਿਆ। ਔਰ ਕੀਤਾ ਕੀ, ਕਹਿੰਦੇ ਨਾ ਕਿਸੇ ਦੇ ਮੋਢੇ 'ਤੇ ਰੱਖ ਕੇ ਬੰਦੂਕ ਚਲਾਈ ਕਿਸਾਨਾਂ ਦੇ, ਕਿਸਾਨਾਂ ਦੇ ਮੋਢੇ 'ਤੇ ਰੱਖ ਕੇ ਉਹ ਬੰਦੂਕ ਚਲਾਈ ਗਈ ਔਰ ਉਹਨਾਂ ਨੇ ਲੱਖਾਂ ਰੁਪਏ ਕਮਾਏ, ਸਰਕਾਰ ਨੂੰ ਚੂਨਾ ਲੱਗਿਆ ਔਰ ਉਸ ਤੋਂ ਬਾਅਦ ਉਹ ਰਫੂ ਚੱਕਰ ਹੋ ਗਏ। ਤਾਂ ਹੁਣ ਕਦੋਂ ਪਾਣੀ ਆਉਣਾ ਵਾ, ਨਾ ਤਾਂ ਫਿਰ ਉਹ ਟੱਕਾਂ ਵਾਲੇ ਆਉਣਗੇ, ਨਾ ਫਿਰ ਇੱਥੇ ਟਿੱਪਰਾਂ ਵਾਲੇ ਆਉਣਗੇ, ਸਿਰਫ ਤਾਂ ਸਿਰਫ ਫਿਰ ਕੌਣ ਇਸ ਭੇਟ ਕੌਣ ਚੜ੍ਹਨਗੇ? ਆਮ ਲੋਕ, ਗਰੀਬ ਲੋਕ, ਜਿਨ੍ਹਾਂ ਦੀ ਇੱਥੇ ਕਿੱਲਾ, 2 ਕਿੱਲੇ, 2.5 ਕਿੱਲੇ ਜ਼ਮੀਨ ਹੈ ਔਰ ਬਹੁਤ ਸਾਰੇ ਲੋਕਾਂ ਦੀ ਜ਼ਮੀਨ ਤਕਰੀਬਨ ਦਰਿਆ ਦੇ ਵਿੱਚ ਡਿੱਗ ਗਈ ਹੈ। ਤਾਂ ਹਾਲਾਤ ਬੜੇ ਤਰਸਯੋਗ ਨੇ। ਸਰਕਾਰ ਨੂੰ ਚਾਹੀਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਗਰੀਬ ਲੋਕਾਂ ਦੀ ਬਾਂਹ ਫੜੇ ਜਿਨ੍ਹਾਂ ਦੀਆਂ ਜ਼ਮੀਨਾਂ ਡਿੱਗ ਗਈਆਂ ਔਰ ਜਿਨ੍ਹਾਂ ਦਾ ਨੁਕਸਾਨ ਬਹੁਤ ਹੋਇਆ। ਹੁਣ ਤੁਹਾਨੂੰ ਇੱਕ ਐਗਜ਼ਾਮਪਲ, ਤੁਹਾਨੂੰ ਉਦਾਹਰਨ ਦਿੰਦਾ ਕਿ ਬਹੁਤ ਸਾਰੇ ਪਪੂਲਰ ਲੱਗੇ ਹੋਏ ਨੇ ਖੇਤਾਂ ਦੇ ਵਿੱਚ। ਹੁਣ ਇੱਕ ਖੇਤ ਦੇ ਵਿੱਚੋਂ 10 ਲੱਖ ਦੇ ਪਪੂਲਰ, 10-12 ਲੱਖ ਰੁਪਏ ਦਾ ਖੇਤ, 15 ਲੱਖ ਦਾ, 25-25 ਲੱਖ ਦਾ ਇੱਕ ਕਿੱਲਾ ਹੋ ਗਿਆ। ਤਾਂ ਹੁਣ ਕਿਹਨਾਂ ਦੀ 2 ਕਿੱਲੇ ਜ਼ਮੀਨ ਹੈ, ਉਹਨਾਂ ਦਾ 50 ਲੱਖ ਦਾ ਨੁਕਸਾਨ ਹੋ ਗਿਆ। ਹੁਣ ਜ਼ਮੀਨ ਕਿਹੜੀ ਦਰਿਆ 'ਚ ਡਿੱਗ ਗਈ, ਉਹ ਤਾਂ ਨਿਕਲਣੀ ਨਹੀਂ। ਔਰ ਉੱਥੇ ਹੁਣ ਜ਼ਮੀਨ ਦਰਿਆ 'ਚ ਡਿੱਗੀ, ਫਿਰ ਪਪੂਲਰ ਦਰਿਆ ਦੇ ਵਿੱਚ ਰੁੜ ਗਏ। ਹੁਣ ਜਿਹੜੇ ਲੋਕਾਂ ਕੋਲ 2-2 ਕਿੱਲੇ ਜ਼ਮੀਨ ਸੀ, ਉਹ ਦਿਹਾੜੀਆਂ ਕਰਨ ਦੇ ਲਈ ਮਜਬੂਰ ਹੋ ਗਏ। ਨਾ ਤਾਂ ਕੋਈ ਜ਼ਮੀਨ ਦਾ ਮੁਆਵਜ਼ਾ ਤਾਂ ਕੀ ਮਿਲਣਾ ਸੀ, ਨਾ ਤਾਂ ਕੋਈ ਝੋਨੇ ਦਾ ਮੁਆਵਜ਼ਾ ਮਿਲਿਆ, ਨਾ ਉਹਨਾਂ ਨੂੰ ਕੋਈ ਸਰਕਾਰਾਂ ਨੂੰ ਹੋਰ ਸਹੂਲਤ ਮਿਲੀ। ਤਾਂ ਸਿਰਫ ਤਾਂ ਸਿਰਫ ਰੇਤੇ ਦੇ ਟੱਕਾਂ ਵਾਲਿਆਂ ਨੂੰ ਫਾਇਦਾ ਜ਼ਰੂਰ ਹੋਇਆ, ਜਿਹੜੇ ਮਾਈਨਿੰਗ ਕਰਦੇ ਆ, ਜਿਹੜੇ ਕਰੋੜਾਂ ਰੁਪਈਏ ਕਮਾ ਕੇ ਚਲੇ ਜਾਂਦੇ ਆ, ਪਰ ਗਰੀਬ ਦੀ ਸਾਰ ਕੋਈ ਨਹੀਂ ਲੈਂਦਾ। ਹੁਣ ਜਿਹਦੇ ਕੋਲ 2-2.5 ਕਿੱਲੇ ਜ਼ਮੀਨ ਹੈ, ਇਸ ਟਾਈਮ 5 ਏਕੜ ਵਾਲਾ ਕਿਸਾਨ ਵੀ ਲਗਭਗ ਖਤਮ ਹੋ ਚੁੱਕਿਆ। 5 ਏਕੜ ਜੇਕਰ ਕਿਸਾਨ ਖੇਤੀ ਕਰਦਾ ਤਾਂ ਉਹਦੇ 'ਤੇ 8-10 ਲੱਖ ਦਾ ਕਰਜ਼ਾ ਹੈ, ਧੀਆਂ ਪੁੱਤਾਂ ਦੇ ਵਿਆਹ ਵੀ ਕਰਨੇ ਹੁੰਦੇ ਆ, ਸ਼ੌਂਕ ਵੀ ਮਾੜੇ ਮੋਟੇ ਉਹਦੇ ਪੂਰੇ ਕਰਦਾ। ਪਰ ਕੀ ਗਰੀਬ ਦਾ ਕੋਈ ਦਿਲ ਨਹੀਂ ਹੁੰਦਾ? ਗਰੀਬ ਦਾ ਵੀ ਤਾਂ ਉਨਾ ਹੀ ਮਨ ਚਾਹੁੰਦਾ ਜਿੰਨਾ ਕਿ ਕੋਈ ਅਮੀਰ। ਜਿਹੜੀ ਕਿ ਗਰੀਬੀ ਹੈ, ਕੋਈ ਪਰਮਾਤਮਾ ਦੀ ਦੇਣ ਨਹੀਂ ਹੈ, ਇਹ ਸਾਡੀ ਸਰਕਾਰਾਂ ਦੀ ਦੇਣ ਹੈ। ਤਾਂ ਹਾਲਾਤ ਬੜੇ ਮਾੜੇ ਨੇ, ਬਹੁਤ ਜ਼ਿਆਦਾ। ਇਹ ਤੁਹਾਨੂੰ ਤਸਵੀਰ ਦਿਖਾ ਰਿਹਾ, ਸਾਹਮਣੇ ਤੁਸੀਂ ਇਹ ਤਸਵੀਰ ਦੇਖੋ। ਇਸ ਥਾਂ ਤੇ ਢਾਹ ਲੱਗੀ ਸੀ ਦਰਿਆ ਦੇ, ਔਰ ਨੋਚ ਤੁਸੀਂ ਦੇਖ ਸਕਦੇ ਹੋ ਕਿ ਵਿੱਚ ਡਿੱਗੀ ਹੋਈ ਹੈ। ਇੱਥੇ ਪਾਣੀ ਬਹੁਤ ਜ਼ਿਆਦਾ ਡੂੰਘਾ ਸੀ, ਪਰ ਅੱਜ ਦੇ ਹਾਲਾਤ ਤਾਂ ਇੱਥੇ ਪਾਣੀ ਨਹੀਂ ਹੈ ਨਾ, ਤਾਂ ਫਿਰ ਸਰਕਾਰ ਨੂੰ ਚਾਹੀਦਾ ਕਿ ਇੱਥੇ ਕੋਈ ਪੱਥਰ ਲੱਗ ਜੇ, ਕੋਈ ਇੰਤਜ਼ਾਮ ਸਰਕਾਰ ਕਰੇ, ਕਿਉਂਕਿ ਹੁਣ ਪਾਣੀ ਨਹੀਂ ਹੈ। ਪਹਿਲਾਂ ਤਾਂ ਬਹਾਨਾ ਹੁੰਦਾ ਸੀ, ਨਹੀਂ ਭਾਈ ਪਾਣੀ ਦਰਿਆ 'ਚ ਬੜਾ ਚੱਲ ਰਿਹਾ, ਪੱਥਰ ਰੁੜ ਜਾਣਗੇ, ਕਰੇਟ ਨਹੀਂ ਬੰਨੇ ਜਾਣੇ। ਪਰ ਹੁਣ ਤਾਂ ਕਰੇਟ ਵੀ ਬੰਨੇ ਜਾ ਸਕਦੇ ਆ ਤੇ ਪੱਥਰ ਵੀ ਲੱਗ ਸਕਦੇ ਆ, ਪਰ ਸਾਡੀ ਸਰਕਾਰ ਅਜੇ ਤੱਕ ਕੁੰਭਕਰਨੀ ਨੀਂਦ ਸੁੱਤੀ ਹੋਈ ਹੈ। ਹੁਣ ਤੁਸੀਂ ਸਾਹਮਣੇ ਤਸਵੀਰ ਦੇਖੋ, ਇੱਥੇ ਤਾਂ ਮੈਂ ਪਹਿਲਾਂ ਕਿਹਾ ਕਿ 250-300 ਏਕੜ ਜ਼ਮੀਨ ਦਰਿਆ ਦੇ ਵਿੱਚ ਡਿੱਗ ਗਈ, 250-300 ਏਕੜ ਜ਼ਮੀਨ ਦਰਿਆ ਦੇ ਵਿੱਚ ਡਿੱਗ ਗਈ। ਲੋਕ ਦਿਹਾੜੀ ਕਰਨ ਲਈ ਮਜਬੂਰ ਹੋ ਗਏ। ਤਾਂ ਹੁਣ ਹਾਲਾਤ ਇਹ ਤੁਹਾਡੇ ਸਾਹਮਣੇ ਨੇ। ਆਉਣ ਵਾਲਾ ਇਲੈਕਸ਼ਨ ਬਹੁਤ 27 ਚ ਨੇੜੇ ਹੈ। ਤੁਸੀਂ ਵੋਟ ਕਿਸ ਨੂੰ ਕਰਨੀ ਹੈ, ਆਪਣੇ ਹੱਕਾਂ ਦੇ ਲਈ ਇੱਕ ਵਾਰ ਜ਼ਰੂਰ ਸੋਚਿਓ। ਅਸੀਂ ਲਗਾਤਾਰ ਗਰੀਬ ਮਜ਼ਲੂਮਾਂ ਦੀ, ਜਿਨ੍ਹਾਂ ਨੂੰ ਹੱਕ ਨਹੀਂ ਮਿਲਦੇ, ਅਸੀਂ ਲਗਾਤਾਰ ਆਵਾਜ਼ ਚੁੱਕਦੇ ਰਹਾਂਗੇ ਔਰ ਇੱਕ ਇਮਾਨਦਾਰੀ ਦੀ ਤੌਰ ਤੇ ਪੱਤਰਕਾਰੀ ਕਰਦੇ ਰਹਾਂਗੇ। ਔਰ ਤੁਸੀਂ ਸਾਨੂੰ ਜ਼ਰੂਰ ਦੱਸਿਓ ਕਿ ਸਾਡੀਆਂ ਖਬਰਾਂ ਤੁਹਾਨੂੰ ਕਿਸ ਤਰ੍ਹਾਂ ਦੀ ਲੱਗਦੀਆਂ। ਔਰ ਮੇਰੀ ਇੱਕ ਵਾਰ ਜਾਂਦੇ ਜਾਂਦੇ ਬੇਨਤੀ ਹੈ ਕਿ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਸਰਕਾਰਾਂ ਤੱਕ ਇਹ ਪਹੁੰਚ ਸਕੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।